ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਮੈਂ ਮਾਸਟਰ ਲਛਮਣ ਸਿੰਘ ਸਹੋਤਾ। ਕਰੋ ਕਬੂਲ ਸੱਜਰੀ ਸਵੇਰ ਦੀ ਸਤਿ ਸ੍ਰੀ ਅਕਾਲ। ਸਤਿਕਾਰਯੋਗ ਦੋਸਤੋ, ਪਿਛਲੇ ਦਿਨਾਂ ਤੋਂ ਆਪਾਂ ਲਗਾਤਾਰ ਵੱਖ-ਵੱਖ ਮੁੱਦਿਆਂ ਤੇ ਵੀਡੀਓਜ਼ ਪਾ ਰਹੇ ਹਾਂ। ਪਿਛਲੇ ਦਿਨੀ ਕਈ ਹੋਰ ਤਰ੍ਹਾਂ ਦਾ ਮੈਟਰ ਤੁਹਾਡੇ ਨਾਲ ਸਾਂਝਾ ਕੀਤਾ, ਪਰ ਤੁਹਾਨੂੰ ਸਿੱਧਾ ਮੁਖਾਤਬ ਨਹੀਂ ਸੀ ਹੋਏ ਜਿਸ ਤਰ੍ਹਾਂ ਅੱਜ ਕਰ ਰਹੇ ਹਾਂ। ਅੱਜ ਮੈਂ ਵਿਸ਼ੇਸ਼ ਤੌਰ ਤੇ, ਜਿਵੇਂ ਪਹਿਲਾਂ ਕਹਿੰਦੇ ਹੁੰਦੇ ਆ, ਸਾਡੀ ਵੀਡੀਓ ਅੱਜ ਫੇਰ ਮਜ਼ਹਬੀ ਸਿੱਖ ਵਾਲਮੀਕ ਭਾਈਚਾਰੇ ਲਈ ਹੀ ਹੈ। ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲਓ, ਬਾਕੀ ਵੀਰ ਵੀ ਸੁਣ ਲੈਣ, ਕੋਈ ਦਿੱਕਤ ਨਹੀਂ, ਪਰ ਮਜ਼ਹਬੀ ਸਿੱਖ ਵਾਲਮੀਕ ਭਾਈਚਾਰਾ ਵਿਸ਼ੇਸ਼ ਤੌਰ ਤੇ ਸੁਣੇ ਤੇ ਉਹਨਾਂ ਤੱਕ ਸ਼ੇਅਰ ਕਰ ਦਿਓ। ਖਾਸ ਤੌਰ ਤੇ ਮੇਰੀ ਵੀਡੀਓ ਸਾਰੇ ਲੀਡਰ ਜ਼ਰੂਰ ਸੁਣ ਲੈਣ, ਸਾਰੇ ਗਰੁੱਪਾਂ ਵਾਲੇ, ਜਿਨ੍ਹਾਂ ਬਹੁਤ ਸਾਰੇ ਸੱਜਣਾਂ ਨਾਲ ਮੇਰੀ ਨੇੜਤਾ ਹੈ। ਪਿਛਲੇ ਦਿਨੀ ਅਸੀਂ ਮਾਝੇ, ਮਾਲਵੇ, ਦੁਆਬੇ ਦੇ ਵਿੱਚ ਮੀਟਿੰਗਾਂ ਕੀਤੀਆਂ ਨੇ। ਉਸ ਤੋਂ ਬਾਅਦ ਉਪਰੰਤ ਅਸੀਂ ਜਿਹੜਾ ਹੈ ਜਲੰਧਰ ਦੇ ਵਿੱਚ ਬਾਬਾ ਜੀਵਨ ਸਿੰਘ student ਲੀਗ ਪੰਜਾਬ ਦੇ ਸੱਦੇ ਦੇ ਉੱਤੇ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਸਾਰੀਆਂ ਜਥੇਬੰਦੀਆਂ ਦੁਆਬੇ ਦੀਆਂ ਖਾਸ ਤੌਰ ਤੇ ਪਹੁੰਚੀਆਂ। ਉਹਨਾਂ ਦੇ ਵਿੱਚ ਅੱਜ ਆਪਾਂ ਉਸ ਦਾ ਰਿਵਿਊ ਕਰਾਂਗੇ ਕਿ ਉਹਦਾ ਕੀ ਫਾਇਦਾ ਹੋਇਆ ਤੇ ਕੀ ਨੁਕਸਾਨ ਹੋਇਆ। ਸਤਿਕਾਰਯੋਗ ਦੋਸਤੋ, ਸਭ ਤੋਂ ਵੱਡੀ ਗੱਲ ਉਹਦੇ 'ਚ ਇਹ ਫਾਇਦਾ ਹੋਇਆ ਕਿ ਸਾਡੀਆਂ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ, ਜਿਨ੍ਹਾਂ ਨਾਲ ਅਸੀਂ ਪਹਿਲਾਂ ਤਿੰਨ ਮੀਟਿੰਗਾਂ ਕੀਤੀਆਂ ਸੀ, ਉਹ ਲਗਭਗ ਉਸ ਮੀਟਿੰਗ ਦੇ ਵਿੱਚ ਪਹੁੰਚੇ ਤੇ ਉੱਥੇ ਜਿੰਨੇ ਵੀ ਸਾਥੀ ਪਹੁੰਚੇ, ਦੋ ਪਾਸਿਓਂ ਥੋੜੀ ਜਿਹੀ ਗਿਣਤੀ ਵੱਧ ਆਈ ਸੀ। ਮਾਝੇ ਵਾਲੇ ਸਾਰੇ ਲੀਡਰ ਸਾਹਿਬਾਨ ਆਏ ਸੀ, ਦੋ ਤਿੰਨ ਗੱਡੀਆਂ 'ਚ ਆਏ ਉਹ, 15 ਤੋਂ 20 ਜਣੇ ਆਏ ਹੋਣੇ ਆ। ਸਾਡੇ ਸਾਥੀ ਡੀਐਸਪੀ ਸਾਹਿਬ ਤੇ ਸਰਦਾਰ ਗੁਰਬਖਸ਼ ਸਿੰਘ ਜੀ ਇੰਜੀਨੀਅਰ ਸਾਹਿਬ ਹੋਣੇ, ਉਹਨਾਂ ਦੀ ਸਾਰੀ leadership ਲਗਭਗ ਪਹੁੰਚੀ। ਦੂਜੇ ਪਾਸਿਓਂ ਜਿਹੜੇ ਮਾਲਵੇ ਤੋਂ ਤੇ ਹੁਸ਼ਿਆਰਪੁਰ ਤੋਂ ਸਾਥੀ ਅਸੀਂ ਗਏ ਸੀ, ਬਰਨਾਲੇ ਡਿਸਟ੍ਰਿਕਟ ਤੋਂ, ਸਾਡੇ ਨਾਲ 40-40 ਸਾਥੀ ਸੀਗੇ, 50-50। ਇਸ ਤਰ੍ਹਾਂ ਜਲੰਧਰ ਵਾਲੇ ਸਾਰੇ ਸਾਡੇ ਆਗੂ ਸਾਹਿਬਾਨ ਸੀਗੇ। ਲੁਧਿਆਣੇ ਤੋਂ ਵੀ ਇਕੱਲੇ ਆਗੂ ਦੋ ਦੋ ਤਿੰਨ ਤਿੰਨ ਆਏ। ਇਸ ਗੱਲ ਨਾਲ ਚੰਗਾ ਫਾਇਦਾ ਇਹ ਹੋਇਆ ਕਿ ਅਸੀਂ ਸਾਰੇ ਭਰਾ ਇਕੱਠੇ ਹੋਏ, ਸਾਨੂੰ ਵੱਡੇ ਭਰਾਵਾਂ ਤੋਂ ਅਗਵਾਈ ਲੈਣ ਦਾ ਮੈਨੂੰ ਮੌਕਾ ਮਿਲਿਆ। ਇਹ ਵੀ ਇੱਕ ਵੱਡੀ ਗੱਲ ਆ, ਸਾਡੀ ਵੱਡੀ ਪ੍ਰਾਪਤੀ ਆ। ਦੂਸਰੇ ਪਾਸੇ ਸਾਡੀ ਇਹਦੇ 'ਚ ਛੋਟੀ ਜਿਹੀ ਕਮੀ ਇਹ ਰਹਿ ਗਈ ਕਿ ਇਹਦੇ ਵਿੱਚ ਜੇਕਰ ਕਾਸ਼ ਸਾਡੇ ਆਗੂ ਸਾਹਿਬਾਨ ਨਾਲ 50-50 ਬੰਦੇ ਲਿਆਉਂਦੇ ਤੇ ਜਿੰਨੇ ਬੰਦੇ ਆਏ ਸੀ ਉਹ ਥੋੜੇ ਜਿਹੇ ਸਮਰਪਿਤ ਹੋ ਕੇ ਹਾਲ ਦੇ ਵਿੱਚ ਬੈਠ ਜਾਂਦੇ ਤਾਂ ਜ਼ਿਆਦਾ ਸੋਹਣਾ ਲੱਗਦਾ, ਗੱਲ ਉਹਨਾਂ ਦੇ ਪੱਲੇ ਵੀ ਪੈਂਦੀ। ਤੇ ਇਹ ਗੱਲਾਂ ਸਾਡੀ leadership ਨੂੰ ਅੱਗੇ ਤੋਂ ਵਿਚਾਰ ਲੈਣੀਆਂ ਚਾਹੀਦੀਆਂ ਤੇ ਸਾਨੂੰ ਆਪਦਾ ਕਾਡਰ ਥੋੜਾ ਜਿਹਾ ਸਟਰੋਂਗ ਕਰਨ ਦੀ ਲੋੜ ਹੈ, ਜਿੱਥੇ ਕਿਤੇ ਅਸੀਂ ਵੀਕ ਹੈ। ਇਸ ਕਰਕੇ ਮੈਂ ਸਪੈਸ਼ਲੀ ਮਜ਼ਹਬੀ ਸਿੱਖ ਨੇਤਾਵਾਂ ਨਾਲ ਇਹ ਗੱਲ ਸਾਂਝੀ ਕਰ ਰਿਹਾ। ਭਾਵੇਂ ਮੀਟਿੰਗਾਂ 'ਚ ਅਸੀਂ ਇਕੱਠੇ ਨਹੀਂ ਹੁੰਦੇ, ਪਰ ਇਸ ਤਰ੍ਹਾਂ ਇੱਕ ਦੂਸਰੇ ਦੇ ਵਿਚਾਰਾਂ ਨੂੰ ਜ਼ਰੂਰ ਜਾਣ ਲੈਂਦੇ ਹਾਂ। ਸਾਰੇ ਹੀ ਬਹੁਤ ਡੈਡੀਕੇਟਡ ਬੰਦੇ ਆ, ਵੱਖ-ਵੱਖ ਗਰੁੱਪਾਂ ਦੇ ਸਾਰੇ ਸਾਥੀ ਆਗੂ ਜਿਹੜੇ ਕਾਮਯਾਬੀ ਨਾਲ ਆਪਦੇ ਆਪਦੇ ਇਲਾਕਿਆਂ ਦੇ ਵਿੱਚ ਕੰਮ ਕਰ ਰਹੇ ਆ, ਪਰ ਕਿਤੇ ਨਾ ਕਿਤੇ ਘਾਟ ਜਿਹੜੀ ਮਹਿਸੂਸ ਹੁੰਦੀ ਆ, ਉਹ ਕੇਡਰ ਨਹੀਂ ਹੈਗਾ ਥੱਲੇ। ਅਸੀਂ ਆਪੋ ਆਪਣੀ ਗੱਲਾਂ ਰੱਖਦੇ ਹਾਂ। ਮੈਂ ਸਿਰਫ 3 ਕੁ ਦਿਨ ਪਹਿਲਾਂ ਮੈਂ ਵੀਡੀਓ 'ਚ ਰਿਹਾ, ਲੋਕਾਂ ਨਾਲ ਗੱਲਬਾਤ ਕੀਤੀ, ਫੰਡਾਂ ਤੇ ਜ਼ੋਰ ਦਿੱਤਾ ਤੇ ਇੱਕ ਦਿਨ ਮੈਂ ਸਿਰਫ ਇੱਕ ਦਿਨ ਫੀਲਡ 'ਚ ਗਿਆ ਸੀ। ਉਸੇ ਦਿਨ ਕਾਫੀ ਜ਼ਿਆਦਾ ਜਿਹੜੇ ਨੌਜਵਾਨ ਆ ਉਹ ਸਾਡੇ ਨਾਲ ਚੱਲ ਪਏ ਤੇ ਬਾਕੀ ਜਿਹੜੇ ਨੌਜਵਾਨਾਂ ਤੇ ਪਹਿਲਾਂ ਮੀਟਿੰਗਾਂ ਕੀਤੀਆਂ ਸੀ ਉਹ ਨਹੀਂ ਆਏ। ਫਿਰ ਵੀ ਅਸੀਂ 35-40 ਹੋ ਗਏ, ਕਿਉਂਕਿ ਕਈ ਥਾਵਾਂ ਤੇ ਮੀਟਿੰਗਾਂ ਕੀਤੀਆਂ ਸੀ। ਕਿਤੋਂ ਕਿਸੇ ਸਾਥੀ ਨੇ ਪੰਜ ਸਾਥੀ ਭੇਜਤੇ, ਕਿਸੇ ਨੇ ਚਾਰ ਸਾਥੀ ਭੇਜਤੇ, ਇਸ ਕਰਕੇ ਅਸੀਂ 35-40 ਜਣੇ ਫਿਰ ਵੀ ਆ ਗਏ ਸੀ। ਪਰ ਦੋਸਤੋ, ਜੇ ਸਾਰੇ ਸਾਥੀ ਇੱਕ ਇੱਕ ਦਿਨ ਇੱਕ ਇੱਕ ਮੀਟਿੰਗ ਲਾ ਦੇਣ ਆਪਦੇ ਆਪਦੇ ਇਲਾਕੇ 'ਚ, ਸਹੁੰ ਖਾ ਕੇ ਆਪਾਂ ਗੱਡੀ ਚੱਕਣੀ ਆ, ਪੰਜ ਪਿੰਡਾਂ 'ਚ ਜਾਣਾ, ਪੰਜ ਪਿੰਡ ਆਰਾਮ ਨਾਲ ਕਵਰ ਹੋ ਜਾਂਦੇ ਨੇ। ਮੈਂ ਔਨ ਡਿਊਟੀ, ਡਿਊਟੀ ਦੌਰਾਨ ਡਿਊਟੀ ਤੋਂ ਛੁੱਟੀ ਲੈ ਕੇ ਹਾਫ ਡੇ ਲਾਇਆ ਸੀ ਉਸ ਦਿਨ, ਤੇ ਉਸ ਤੋਂ ਬਾਅਦ ਜੇ ਅਸੀਂ ਜ਼ਿਆਦਾ ਪਿੰਡਾਂ 'ਚ ਜਾਵਾਂਗੇ ਤਾਂ ਸਾਡਾ ਜ਼ਿਆਦਾ ਫਾਇਦਾ ਹੋਊਗਾ। ਔਰ ਦੋਸਤੋ, ਸਾਡੇ ਟਾਰਗੇਟ ਇਸ ਤਰ੍ਹਾਂ ਇਕੱਲੇ ਇਕੱਲੇ ਨੇ ਨਹੀਂ ਪੂਰੇ ਹੋਣੇ ਕਿਸੇ ਵੀ ਜਥੇਬੰਦੀ ਨੇ। ਇੱਕ ਸਾਰੀਆਂ ਜਥੇਬੰਦੀਆਂ ਨੂੰ ਗੁਜ਼ਾਰਿਸ਼ ਕਰਦਾਂਗਾ ਕਿ ਉਹ ਭਰਤੀ ਜ਼ਰੂਰ ਕਰਨ ਆਪਦੀ, ਆਪਣੀ ਮੈਂਬਰਸ਼ਿਪ ਜ਼ਰੂਰ ਕੱਟਣ। ਅੱਗੇ ਤੋਂ ਸਾਰੇ ਸਾਥੀ ਆਪੋ ਆਪਣੇ ਕਾਡਰ ਦੀ ਮੈਂਬਰਸ਼ਿਪ ਜ਼ਰੂਰ ਕੱਟਣ, ਚਾਹੇ 10 ਰੁਪਏ ਰੱਖ ਲਓ, 20 ਰੁਪਏ ਰੱਖ ਲਓ, 50 ਰੱਖ ਲਓ। ਮੈਂਬਰਸ਼ਿਪ ਦੇ ਨਾਲ ਸਾਨੂੰ ਪਤਾ ਲੱਗਦਾ ਕਿ ਸਾਡੀ ਮੈਂਬਰਸ਼ਿਪ ਕਿੰਨੀ ਹੈ। ਤਾਂ ਇਸ ਸਾਲ ਅਸੀਂ ਆਪਦੀ ਮੈਂਬਰਸ਼ਿਪ ਨੂੰ ਰੀਨਿਊ ਕਰਾਂਗੇ। ਬਾਬਾ ਜੀਵਨ ਸਿੰਘ student ਲੀਗ ਪੰਜਾਬ ਦੇ ਮਾਧਿਅਮ ਤੋਂ ਮੈਂ ਫਰੰਟ ਤੋਂ ਆਪ ਸਾਰੇ ਆਗੂਆਂ ਨੂੰ ਗੁਜ਼ਾਰਿਸ਼ ਕਰਦਾਂਗਾ ਕਿ ਬਾਬਾ ਜੀਵਨ ਸਿੰਘ student ਲੀਗ ਉਹ ਸਕੂਲ ਕਾਲਜ ਆ ਜਿੱਥੋਂ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਕਾਡਰ ਤਿਆਰ ਕਰਕੇ ਦਿੱਤਾ ਜਾਊਗਾ। ਅਸੀਂ ਸਾਡੇ ਸਮਾਜ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਸਾਡੇ ਨਾਲ ਨਹੀਂ ਜੁੜ ਰਹੀ, ਉਸ ਨੂੰ ਅਸੀਂ ਲੈ ਕੇ ਆਉਣਾ। ਤੇ ਅੱਜ ਦੀ ਵੀਡੀਓ ਵੀ ਮੇਰੀ ਜਿਹੜੀ ਨੌਜਵਾਨ ਕਾਲਜਾਂ ਵਾਲੇ ਵਿਦਿਆਰਥੀ ਨੇ ਸਾਡੇ, ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ, ਸਾਡੇ ਪਿੰਡਾਂ ਵਾਲੇ ਨੌਜਵਾਨਾਂ ਤੱਕ ਜ਼ਰੂਰ ਪਹੁੰਚਾ ਦਿਓ। ਸਾਰੇ ਆਗੂ ਸਾਹਿਬਾਨ ਆਪੋ ਆਪਣੇ ਕਾਡਰ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ 10ਵੀਂ 12ਵੀਂ ਚ, ਤੇ ਸਾਰੇ ਲੀਡਰ ਆਪੋ ਆਪਣੇ ਬੱਚਿਆਂ ਨੂੰ, ਆਪੋ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਆਇਆ ਕਰੋ। ਇੱਕ ਖਾਸ ਗੱਲ ਜਿਹੜੀ ਬਹੁਤ ਵਧੀਆ ਮੇਰੇ ਤਤਕਾਲੀ ਯਾਦ ਆ ਗਈ। ਅੱਗੇ ਤੋਂ ਅਸੀਂ ਜੇ ਉਸ ਦਿਨ ਦੀ ਮੀਟਿੰਗ, ਜਲੰਧਰ ਵਾਲੀ ਮੀਟਿੰਗ 'ਚ ਦੇਖੀਏ ਤਾਂ ਅਸੀਂ ਦੋ ਜਣੇ ਸੀਗੇ, ਮੈਨੂੰ ਲੱਗਿਆ ਤਿੰਨ, ਜਿਨ੍ਹਾਂ ਦੇ ਆਪਦੇ ਪਰਿਵਾਰ ਆਏ ਸੀ। ਦੀਪਕ ਘਈ ਜਿਆਂ ਦਾ ਪਰਿਵਾਰ ਆਇਆ ਸੀ ਹੁਸ਼ਿਆਰਪੁਰ ਤੋਂ, ਬੰਗਾ ਤੋਂ। ਮੇਰੇ ਆਪਣੇ ਬੱਚੇ ਸੀ, ਮਿਸਿਸ ਸੀ, ਮੇਰੀ ਮਾਸੀਆਂ, ਚਾਚੀਆਂ ਤਾਈ, ਸਾਡੀਆਂ ਭੈਣਾਂ ਸੀਗੀਆਂ। ਤਾਂ ਮਤਲਬ ਅਸੀਂ ਲੈ ਕੇ ਆਉਂਦੇ ਹਾਂ, ਉਹਦੇ ਨਾਲ ਸਾਨੂੰ ਸਪੋਰਟ ਮਿਲਦੀ ਹੈ। ਸਾਡੇ ਪਰਿਵਾਰ ਨੂੰ ਇਸ ਗੱਲ ਦਾ ਵਿਸ਼ਵਾਸ ਵੱਧਦਾ ਕਿ ਸਾਡੇ ਬੰਦੇ ਸਹੀ ਦਿਸ਼ਾ ਵੱਲ ਜਾ ਰਹੇ ਨੇ। ਮੇਰੀ ਫੈਮਿਲੀ ਪਹਿਲਾਂ ਹੋਰੂ ਜੇ ਮਹਿਸੂਸ ਕਰਦੀ ਹੁੰਦੀ ਸੀ ਵੀ ਇਕੱਲੇ ਹੀ ਰੌਲਾ ਪਾਈ ਜਾਂਦੇ ਆ। ਮੇਰੀ ਮਿਸਿਸ ਵੀ ਹੋਰੂ ਜੇ ਮਹਿਸੂਸ ਕਰਦੀ ਸੀ, ਪਰ ਜਿੱਦੇ ਉਹ ਜਲੰਧਰ ਆ ਗਏ, ਉਹ ਤੋਂ ਬਾਅਦ ਉਹਨਾਂ ਨੂੰ ਲੱਗਿਆ ਵੀ ਨਹੀਂ, ਇਹਨਾਂ ਨਾਲ ਵਧੀਆ ਬੰਦੇ ਵੀ ਜੁੜੇ ਹੋਏ ਨੇ, ਹਨਾ। ਤੇ ਇਸ ਕਰਕੇ ਇਹ ਗੁਜ਼ਾਰਿਸ਼ ਹੈ, ਗਾਹਾਂ ਨੂੰ ਸਾਡੀਆਂ ਲੜਕੀਆਂ ਦੀ ਸ਼ਮੂਲੀਅਤ ਲਾਜ਼ਮੀ ਕਰਾਓ, ਪੜ੍ਹੀਆਂ ਲਿਖੀਆਂ ਕੁੜੀਆਂ ਦੀ, ਆਪਦੇ ਪਰਿਵਾਰਾਂ ਨੂੰ ਨਾਲ ਲੈ ਕੇ ਆਓ। ਹਰ ਇੱਕ ਲੀਡਰ ਆਪਦੇ ਬੱਚਿਆਂ ਨੂੰ ਨਾਲ ਲੈ ਕੇ ਆਵੇ, ਆਪਦੀ ਵਾਈਫ ਲੈ ਕੇ ਆਵੇ, ਨਾਲ ਲੈ ਕੇ ਆਉਣ, ਤਾਂ ਉਹਦੇ ਨਾਲ ਜ਼ਿਆਦਾ ਫਾਇਦਾ ਹੁੰਦਾ।
ਇੱਕ ਗੱਲ ਹੋਰ ਜਿਹੜੀ ਬਹੁਤ ਮਹੱਤਵਪੂਰਨ ਆ, ਸਾਡੇ ਸਾਰੇ ਲੀਡਰਾਂ ਨੂੰ ਜਿੱਥੇ ਜਿੱਥੇ ਵੀ, ਜਿਵੇਂ ਕੱਲ੍ਹ ਗਏ ਸੀ, ਮੈਂ ਕੱਲ੍ਹ ਜਾ ਕੇ ਕਿਸਾਨੀ ਘੋਲ 'ਚ ਬੋਲਿਆ ਤਾਂ ਉੱਥੇ ਆਪਦੇ ਕਿਸਾਨ ਮਜ਼ਦੂਰ ਭਰਾਵਾਂ ਦੀ ਗੱਲ ਰੱਖੀ, ਤਾਂ ਉੱਥੋਂ ਸਾਡੀ ਗੱਲ ਦੇ ਉੱਤੇ ਚਾਹੇ ਉਹਨਾਂ ਨੇ ਕਿਸਾਨਾਂ ਨੇ ਉਹ ਮੁੱਲ ਨਹੀਂ ਪਾਇਆ ਜਿਹੜਾ ਪੈਣਾ ਚਾਹੀਦਾ ਸੀ, ਉਹਨਾਂ ਨੇ ਬਹਾਨੇ ਵੀ ਲਾਏ, ਉਹਨਾਂ ਨੇ ਇਸ ਤਰ੍ਹਾਂ ਦੀਆਂ ਵੀ ਗੱਲਾਂ ਕੀਤੀਆਂ। ਤੇ ਬਹੁਤ ਸਾਰੇ ਸਾਡੇ ਲੋਕ ਜਦੋਂ ਅਸੀਂ ਵੀਡੀਓ ਪਾਉਂਦੇ ਆ ਤਾਂ ਉਹਦੇ ਥੱਲੇ ਲਿਖਦੇ ਆ, ਬਾਈ ਇਹਨਾਂ ਦੇ ਮਗਰ ਨਾ ਤੁਰੋ। ਨਹੀਂ, ਗੱਲ ਇਹ ਨਹੀਂ ਹੈ ਭਰਾਵੋ, ਕਿਤੇ ਨਾ ਕਿਤੇ ਅਸੀਂ ਪਿਛਲੇ ਸਮੇਂ 'ਚ ਵੀ ਗਲਤੀਆਂ ਕੀਤੀਆਂ ਤੇ ਹੁਣ ਵੀ ਕਰਾਂਗੇ, ਹਨਾ। ਇਸ ਕਰਕੇ ਐਤਕੀਂ ਵਾਰ ਗਲਤੀ ਨਹੀਂ ਕਰਨੀ। ਸਾਡੇ ਸਾਰੇ ਲੀਡਰਾਂ ਨੂੰ ਗੁਜ਼ਾਰਿਸ਼ ਆ ਕਿ ਇੱਕ ਵਾਰੀ ਜਿੱਥੇ ਜਿੱਥੇ ਵੀ ਆਪੋ ਆਪਣੇ ਏਰੀਏ ਦੀਆਂ ਕਿਸਾਨ ਜਥੇਬੰਦੀਆਂ ਦੇ ਧਰਨੇ ਪ੍ਰਦਰਸ਼ਨ ਹੁੰਦੇ ਨੇ, ਉਹਨਾਂ ਦੇ ਵਿੱਚ ਜਾ ਕੇ ਖੜੋ ਤੇ ਉੱਥੇ ਆਪਦੇ ਸਮਾਜ ਦੀ ਗੱਲ ਵੀ ਰੱਖੋ। ਉੱਥੇ ਉਹਨਾਂ ਕੋਲੇ ਜ਼ਰੂਰ ਤੁਹਾਨੂੰ 5 ਮਿੰਟ ਮਿਲਣਗੇ, 5 ਮਿੰਟ 'ਚ 4 ਮਿੰਟ ਉਹਨਾਂ ਦੀ ਗੱਲ ਕਰ ਦਿਓ, 1 ਮਿੰਟ ਆਪਦੇ ਲਈ ਲਾ ਦਿਓ। ਮੈਂ ਐਂ ਕਰਦਾ, ਮੈਂ ਉੱਥੇ ਬੋਲਦਾ, ਆਪਦੀ ਗੱਲ ਰੱਖਦਾ। ਤੇ ਉਹਨਾਂ ਦੇ ਵਿੱਚ ਜਿਹੜੇ ਸਾਡੇ ਮਜ਼ਦੂਰ ਭੈਣਾਂ ਬੈਠੀਆਂ ਸੀ, ਮੈਨੂੰ ਜ਼ਿਮੀਂਦਾਰਾਂ ਦੇ ਵਿੱਚ ਬੈਠੀਆਂ ਸੀਗੀਆਂ ਕੁੜੀਆਂ ਵਿੱਚ ਲੇਡੀਜ਼ ਦੇ ਨਾਲ, ਤਾਂ ਉੱਥੇ ਇੱਕ ਲੇਡੀਜ਼ ਨੇ ਜਦੋਂ ਮੈਂ ਉੱਥੇ ਬੋਲ ਕੇ ਆਇਆ ਤੇ ਉਹਨਾਂ ਨੇ ਉਦੋਂ ਬਾਅਦ ਮੇਰੇ ਨੇੜੇ ਆ ਕੇ ਉਹ ਕੁੜੀ ਬੋਲੀ, ਜਦ ਕਿ ਮੈਨੂੰ ਨਹੀਂ ਸੀ ਲੱਗਦਾ ਕਿ ਉਹ ਆਪਣੇ SC ਜਾਂ ਮਜ਼ਦੂਰ ਪਰਿਵਾਰ ਦੀ ਲੜਕੀ ਹੋਊਗੀ, ਮੈਰਿਡ ਸੀ। ਤੇ ਉਹ ਆਈ ਵਿਚਾਰੀ, ਕਹਿੰਦੀ ਵੀਰ ਜੀ ਤੁਸੀਂ ਵੀਡੀਓ ਬਣਾਉਂਦੇ ਹੁੰਦੇ ਆ, ਮੈਂ ਤੁਹਾਡੀ ਵੀਡੀਓ ਦੇਖਦੀ ਨਹੀਂ। ਮੈਨੂੰ ਬੜੀ ਖੁਸ਼ੀ ਹੋਈ, ਬਹੁਤ ਜ਼ਿਆਦਾ ਚੰਗਾ ਲੱਗਿਆ ਵੀ ਸਾਡੇ ਜਿਹੜਾ ਹੈ ਸਾਡੀਆਂ ਭੈਣਾਂ ਵਿੱਚ ਬੈਠੀਆਂ ਉਹ ਸਾਡੇ ਚੈਨਲਾਂ ਨੂੰ ਦੇਖ ਰਹੇ ਨੇ, ਜਨਰਲ ਵੀ ਕਮਿਊਨਿਟੀ ਸਾਡੇ ਚੈਨਲ ਨੂੰ ਦੇਖਦੀ ਹੈ। ਸੋ ਸਾਨੂੰ ਸਾਡੇ ਬੱਚਿਆਂ ਨੂੰ ਪ੍ਰੈਕਟਿਸ ਵਾਸਤੇ ਸਾਨੂੰ ਕਿਸਾਨੀ ਘੋਲ 'ਚ ਜਾਣਾ ਚਾਹੀਦਾ। ਕਿਸਾਨੀ ਘੋਲ ਦੇ ਵਿੱਚ ਜੇ ਤੁਸੀਂ ਉੱਥੋਂ ਜਾਓਗੇ, ਉੱਥੇ ਦੇਖ ਕੇ ਆਓਗੇ, ਮੇਰਾ ਬਹੁਤ ਜੀਅ ਕਰਦਾ ਵੀ ਮੈਂ ਉੱਥੇ ਜਾਵਾਂ, ਪਰ ਮੇਰੀ ਡਿਊਟੀ ਕਰਕੇ ਮੇਰੀ ਬੰਦਿਸ਼ ਬਣੀ ਖੜੀ ਹੈ। ਦੂਸਰੀ ਗੱਲ, ਪਿਛਲੇ ਵਾਰੀ ਭਰਾਵੋ ਕੇਸ ਕੂਸ ਬਣੇ ਹੋਏ ਨੇ, ਹਲੇ ਪਰਚੇ ਉਹ ਨਹੀਂ ਨਿਬੜੇ ਤੇ ਦੁਬਾਰੇ ਇੰਝ ਲੱਗਦਾ ਵੀ ਦੁਬਾਰੇ ਫੇਰ ਨਾ ਕਿਤੇ ਇਹ ਪਰਚਾ ਪਾ ਦੇਣ। ਪਰ ਕੋਈ ਗੱਲ ਨਹੀਂ, ਫਿਰ ਵੀ ਜਾਵਾਂਗੇ, ਕਿਉਂਕਿ ਜਿੰਨਾ ਚਿਰ ਅੱਖੀਂ ਦੇਖ ਕੇ ਹਾਲ ਨਹੀਂ ਦੇਖਿਆ ਜਾਂਦਾ, ਉਹ ਗੱਲ ਨਹੀਂ ਬਣਦੀ। ਕੰਨੀਂ ਸੁਣੇ ਬਿਨਾਂ ਤੇ ਅੱਖੀਂ ਦੇਖੇ ਬਿਨਾਂ ਕਹਿੰਦੇ ਬੰਦੇ ਨੂੰ ਨਜ਼ਾਰਾ ਨਹੀਂ ਆਉਂਦਾ ਤੇ ਉਹਦਾ ਸੱਚ ਵੀ ਨਹੀਂ ਆਉਂਦਾ। ਇੱਕ ਵਾਰੀ ਸ਼ੰਭੂ ਬਾਰਡਰ ਤੇ ਜਾ ਕੇ ਦੇਖ ਕੇ ਆਉਣਾਗਾ, ਇਹਨਾਂ ਦਿਨਾਂ 'ਚ ਹੀ ਦੇਖ ਕੇ ਆਉਣਾ, ਕਿਉਂਕਿ ਸਮਾਂ ਥੋੜ੍ਹਾ ਗਾ। ਅੱਜ 17 ਤਰੀਕ ਆ, ਕੱਲ੍ਹ ਨੂੰ 18 ਗੀ, 18 ਨੂੰ ਆਪਣੀ ਜਿਹੜੀ ਮੀਟਿੰਗ ਆ ਵਿੱਕੀ ਪਰੋਚਾ ਜੀ ਹੁਣਾਂ ਨੇ ਰੱਖੀ ਹੋਈ ਆ ਧੂਰੀ ਦੇ ਵਿੱਚ, ਆਪਾਂ ਉਹਦੇ 'ਚ ਵੀ ਜਾਣਾ। ਕੱਲ੍ਹ ਨੂੰ ਮੈਂ ਵੀ ਆਉਂਗਾ, ਬਾਕੀ ਸਾਥੀਆਂ ਨੂੰ ਵੀ ਕਹੂੰਗਾ। ਕੱਲ੍ਹ ਮੈਨੂੰ ਅੰਮ੍ਰਿਤਸਰ ਤੋਂ ਵਿਸ਼ੇਸ਼ ਤੌਰ ਤੇ ਸਰਦਾਰ ਗੁਰਬਖਸ਼ ਸਿੰਘ ਜੀ, ਸਾਡੇ ਜੇਈ ਸਾਹਿਬ ਨੇ, ਟਰਸਟ ਦੇ ਜਿਹੜੇ ਪ੍ਰੈਸ ਸੈਕਟਰੀ ਨੇ, ਬੜੇ ਜ਼ਿੰਮੇਦਾਰ ਆਫੀਸਰ ਆ ਸਾਡੇ, ਉਹਨਾਂ ਨੇ ਮੈਨੂੰ ਵੀ ਗੁਜ਼ਾਰਿਸ਼ ਕੀਤੀ ਸੀ ਤੇ ਉਹ ਵੀ ਆਉਣਗੇ। ਸੋ ਸਾਨੂੰ ਸਾਰਿਆਂ ਨੂੰ ਧੂਰੀ ਵਾਲੀ ਮੀਟਿੰਗ ਦੇ ਵਿੱਚ ਜਿਹੜੀ ਸਾਡੀ ਵਿੱਕੀ ਪਰੋਚਾ ਵੀਰ ਹੋਣਾਂ ਨੇ ਰੱਖੀ ਹੋਈ ਆ, ਸਾਡੇ ਕੈਪਟਨ ਜਿਹੜੇ ਲੈਫਟੀਨੈਂਟ ਦਰਸ਼ਨ ਸਿੰਘ ਜੀ ਹੋਣਾਂ ਨੇ ਰੱਖੀ ਹੋਈ ਮੀਟਿੰਗ ਆ, ਉਹਦੇ ਵਿੱਚ ਵੀ ਸਾਰਿਆਂ ਨੇ ਆਉਣਾ। ਸੋ ਇੱਕ ਤਾਂ ਸਾਡੇ ਨੌਜਵਾਨਾਂ ਨੂੰ ਲਾਜ਼ਮੀ ਦਿਖਾਓ। ਦੂਸਰੀ ਗੱਲ, ਅਗਲੀ ਗੱਲ ਜਿਹੜੀ ਸਾਡੀ ਬੇਨਤੀ ਹੈ ਕਿ ਆਪਣੇ ਜਿਹੜੇ ਚੈਨਲ ਨੇ ਇਹਨਾਂ ਨੂੰ ਸਹਾਇਤਾ ਜ਼ਰੂਰ ਕਰਿਆ ਕਰੋ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ। ਬਹੁਤ ਸਾਰੇ ਲੋਕ ਦੇਖਦੇ ਨੇ ਕਿ YouTube channel ਤੋਂ ਰੈਵਨਿਊ ਬਹੁਤ ਆਉਂਦੇ ਆ, ਪੈਸੇ ਬਣਦੇ ਨੇ। ਇਸ ਤਰ੍ਹਾਂ ਕੋਈ ਪੈਸਾ ਨਹੀਂ ਬਣਦਾ।
1000 ਵਿਊ ਆਊਗਾ, ਜੇ ਇੱਕ ਵੀਡੀਓ ਤੇ 1000 ਵਿਊ ਆਊ ਨਾ, ਤਾਂ 1 ਡਾਲਰ ਬਣਦਾ 80 ਰੁਪਏ ਸਿਰਫ। ਤੇ ਜੇ 1000 ਦੇ ਹਿਸਾਬ ਲਾ ਲਓ, ਜੇ ਕਿਤੇ ਜਾ ਕੇ ਮਤਲਬ 1 ਡਾਲਰ ਦੇ 80 ਰੁਪਏ ਹੋਏ ਤਾਂ ਕਿੰਨੇ ਚਾਹੀਦੇ ਨੇ ਆਪਾਂ ਨੂੰ? ਘੱਟੋ ਘੱਟ ਇੱਕ ਵੀਡੀਓ ਤੇ ਜਿਹੜਾ ਸਾਨੂੰ 8-10 ਹਜ਼ਾਰ ਰੁਪਈਆ ਬਣਨਾ ਚਾਹੀਦਾ, ਤੇ ਉਹਦੇ ਲਈ ਸਾਨੂੰ ਜਿਹੜਾ ਹੈਗਾ 80-90 ਹਜ਼ਾਰ ਵਿਊ ਚਾਹੀਦੇ ਨੇ, ਤਾਂ ਕਿਤੇ ਜਾ ਕੇ ਖਰਚੇ ਨਿਕਲਦੇ ਨੇ ਚੈਨਲਾਂ ਦੇ। ਫਿਰ ਜਿਹੜੀ ਨਾਲ ਟੀਮ ਹੁੰਦੀ ਆ, ਉਹਨਾਂ ਨੂੰ ਪੈਸੇ ਮਿਲਦੇ ਨੇ, ਬਹੁਤ ਸਾਰੇ ਇੰਸਟਰੂਮੈਂਟ ਲੱਗਦੇ ਨੇ, ਹਨਾ। ਉਹ ਹਲੇ ਆਪਣੇ ਕੋਲੇ ਨਹੀਂ, ਨਾ ਹੀ ਤਾਂ ਆਪਣੇ ਸਰੋਤੇ ਨੇ ਤੇ ਨਾ ਹੀ ਸਾਨੂੰ ਮਦਦ। ਇਸ ਕਰਕੇ ਜੇ ਤੁਸੀਂ ਮਜ਼ਹਬੀ ਸਿੱਖ ਵਾਲਮੀਕ ਕਮਿਊਨਿਟੀ ਦਾ ਆਪਦਾ ਮੀਡੀਆ ਉਸਾਰਨਾ ਚਾਹੁੰਦੇ ਹੋ ਤਾਂ ਸਾਨੂੰ ਜ਼ਰੂਰ ਸਹਾਇਤਾ ਭੇਜਿਆ ਕਰੋ, ਕੋਈ 50 ਰੁਪਏ, ਕੋਈ 100 ਰੁਪਈਆ। ਇੱਕ ਤਾਂ ਸਾਡਾ ਸਿੱਧਾ ਖਾਤਾ ਹੈਗਾ, ਇੱਕ ਸਾਡਾ ਚੈਨਲ ਮੋਨੀਟਾਈਜ਼ ਹੋ ਚੁੱਕਿਆ, ਇਹਦੇ ਵਿੱਚ ਅੱਗੇ ਬਟਨ ਆਉਂਦੇ ਨੇ ਜੁਆਇਨ ਦਾ ਕਲੱਬ। ਸਾਨੂੰ ਜੇ ਤੁਸੀਂ ਜੁਆਇਨ ਕਰੋਗੇ ਤਾਂ ਤੁਸੀਂ ਸਾਡੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਦਰਵਾਈਜ਼ ਹੁਣ ਬਹੁਤ ਸਾਰੇ ਫੋਨ ਆਉਂਦੇ ਸੀ, ਉਹ ਜੁਆਇਨ ਹੀ ਨਹੀਂ ਕਰਦੇ ਉਸ ਕਲੱਬ ਨੂੰ। ਉਹਦੇ ਵਿੱਚ ਇੱਕ ਸਾਲਾਨਾ ਹੈਗਾ, ਫੀਸਾਂ ਫਿਕਸ ਕੀਤੀਆਂ ਨੇ ਆਪਣੀ ਟੈਕਨੀਕਲ ਟੀਮ ਨੇ। ਮੈਂ ਉਹਨਾਂ ਨੂੰ ਮੁੰਡਿਆਂ ਨੂੰ ਪੈਸੇ ਦੇਣੇ ਆ, ਆਪਣੇ ਨੌਜਵਾਨ ਆ, ਉਹ ਬੇਰੁਜ਼ਗਾਰ ਆ, 25 25 30 30 ਸਾਲ ਦੇ ਹੈਗੇ ਨੇ। 30 ਸਾਲ ਦਾ ਮੁੰਡਾ ਜਿਹੜਾ ਮੇਰੇ ਨਾਲ ਅਸਿਸਟੈਂਟ ਕਰਦਾ ਮੈਨੂੰ, ਉਹਨੂੰ ਵੀ ਪੈਸਿਆਂ ਦੀ ਲੋੜ ਆ ਵੀਰੇ, ਉਹਦਾ ਵੀ ਘਰ ਬਣਨਾ, ਹਨਾ। ਚਲੋ ਮੈਨੂੰ ਨਹੀਂ ਲੋੜ ਹੈ, ਮੈਨੂੰ ਆਪਦੇ ਚੈਨਲ ਵਾਸਤੇ ਕੰਮ, ਅਸੀਂ ਸਮਾਜ ਦੀ ਗੱਲ ਕਰੀਏ ਤੇ ਪੈਸਾ ਫਿਰ ਹੋਰ ਕੌਣ ਦੇਊਗਾ? ਦੂਸਰੇ ਲੋਕਾਂ ਦੀ ਤਾਂ ਤੁਸੀਂ ਵੀਡੀਓ ਵੀ ਨਹੀਂ ਦੇਖਦੇ। ਜਦੋਂ ਅਸੀਂ ਕਿਸਾਨਾਂ ਦੀ ਵੀਡੀਓ ਪਾਉਂਦੇ ਹਾਂ ਤਾਂ ਤੁਸੀਂ ਵੀਡੀਓ ਨਹੀਂ ਚੈੱਕ ਕਰਦੇ, ਦੇਖਦੇ ਨਹੀਂ। ਦੇਖਿਆ ਕਰੋ, ਉਹਦੇ ਵਿੱਚ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤਾਂ ਜੇ ਤੁਸੀਂ ਸਾਥੋਂ ਇਹ ਆਸ ਰੱਖਦੇ ਹੋ ਕਿ ਅਸੀਂ ਨਰੋਲ ਵਾਲਮੀਕ ਮਜ਼ਹਬੀ ਸਿੱਖਾਂ ਦੀ ਗੱਲ ਕਰੀਏ ਤਾਂ ਮਜ਼ਹਬੀ ਸਿੱਖ ਵਾਲਮੀਕ ਭਾਈਚਾਰਾ ਚੈਨਲਾਂ ਲਈ ਪੈਸੇ ਦੇਵੇ। ਪੈਸੇ ਕਿੰਨੇ ਕਿੰਨੇ ਦੇਣੇ ਆ? ਜੇ ਅਸੀਂ ਸੁਪਰੀਮ ਕੋਰਟ ਦੇ ਕੇਸ ਲਈ ਖੁੰਡਾ ਸਾਹਿਬ ਨੂੰ ਪੈਸੇ ਨਾ ਦਿੰਦੇ, ਕੀ ਉਹ ਖੜ ਜਾਂਦੇ? ਅੱਜ ਵੀ ਖੁੰਡਾ ਸਾਹਿਬ ਨੂੰ ਹਲੇ ਮੈਂ ਸੁਣਿਆ ਸੀ ਵੀ 22-23 ਲੱਖ ਰੁਪਈਆ ਉਹਨਾਂ ਨੂੰ ਲੋੜ ਆ, ਸਾਨੂੰ ਹੋਰ ਪੈਸੇ ਦੀ ਲੋੜ ਆ। ਜਿਹੜੇ ਸਾਡੇ ਮਜ਼ਦੂਰ ਭਰਾ ਨੇ, ਜਿਹੜੇ ਸਾਡੀਆਂ ਭੈਣਾਂ ਨੇ ਖਾਸ ਤੌਰ ਤੇ, ਉਹ ਆਪਦੇ ਕਿਸੇ ਨਾ ਕਿਸੇ ਖਰਚੇ ਨੂੰ ਘਟਾਓ, ਸੁਰਖੀ ਬਿੰਦੀ ਘਟਾ ਦਿਓ ਥੋੜੀ ਜੀ, ਕੋਈ ਹੋਰ ਨੀਡ ਘਟਾ ਦਿਓ, ਸੂਟ ਥੋੜਾ ਸਸਤਾ ਪਾ ਲਓ। ਇੱਕ ਸੂਟ ਦੇ ਵਿੱਚੋਂ ਜੇ ਤੁਸੀਂ 100 ਰੁਪਈਆ ਵੀ ਸਾਨੂੰ ਭੇਜ ਦੋਗੇ ਤਾਂ ਕਾਫੀ ਸਾਰਾ ਪੈਸਾ ਹੋ ਜਾਣਾ, ਜਿਹੜੀ ਟੈਕਨੀਕਲ ਟੀਮ ਦੇ ਉੱਤੇ ਤੁਹਾਡੇ ਵਾਸਤੇ ਲਾਉਣਾ। ਇੱਕ ਇੱਕ ਕੈਮਰਾ ਲੱਖ ਲੱਖ ਰੁਪਈਏ ਦਾ ਪੈਂਦਾ, ਮਾਈਕ ਬੜੇ ਮਹਿੰਗੇ ਨੇ। ਆਹ ਮਾਈਕ ਜਿਹੜਾ ਬਿਲਕੁਲ ਸਿੰਪਲ ਮਾਈਕ ਆ, ਇਹ ਪ੍ਰੋਪਰ ਕੰਮ ਨਹੀਂ ਕਰਦੇ ਜਿੰਨੇ ਚਾਹੀਦੇ, ਇਹ ਬੜੇ ਮਹਿੰਗੇ ਨੇ। ਲਾਈਟਾਂ ਹੋਰ ਚਾਹੀਦੀਆਂ, ਅਸੀਂ ਇੱਕ ਇੱਕ ਲਾਈਟ ਨਾਲ ਕੰਮ ਚਲਾ ਰਹੇ ਹਾਂ, ਇੱਕ ਸਿੰਪਲ ਜੀ ਲਾਈਟ ਲੱਗੀ ਹੋਈ ਹੈ। ਆਹ ਬੜਾ ਵਧੀਆ ਸਟੂਡੀਓ ਬਣਨਾ ਹਲੇ ਹੋਰ, ਹਨਾ। ਇੱਥੇ ਬਹੁਤ ਸੋਹਣੇ ਟੈਕਨੀਕਲ ਮਾਈਕ ਆਉਣਗੇ ਜਿਹੜੇ ਬਹੁਤ ਕਾਸਟਲੀ ਨੇ। ਕੈਮਰਾ ਜਿਹੜਾ ਬਿਲਕੁਲ ਮੈਂ ਸਿੰਪਲ ਕੈਮਰੇ ਤੇ ਵੀਡੀਓ ਬਣਾਉਣਾ, ਇਸ ਤੇ ਵੀ ਬਹੁਤ ਸਾਰਾ ਪੈਸਾ ਲੱਗੂਗਾ। ਜੇ ਦੋਸਤੋ ਅਸੀਂ ਆਪਦੀ ਤਨਖਾਹਾਂ ਚੋਂ ਪੈਸੇ ਲਾਵਾਂਗੇ, ਪਹਿਲਾਂ ਵੀ ਬਹੁਤ ਲਾਏ ਹੋਏ ਆ, ਕੇਸ ਚੱਲੀ ਜਾਂਦੇ ਆ, 80-80, 90 ਹਜ਼ਾਰ ਸਾਡੀ ਤਨਖਾਹ ਰੁਕੀ ਪਈ ਆ, 1.5-1.5 ਲੱਖ ਰੁਪਈਆ ਸਾਡਾ ਐਕਸਟਰਾ ਖਰਚਾ ਹੋਇਆ ਵਾ।
ਅਸੀਂ ਕੌਮ ਦੇ ਵਾਸਤੇ ਗਏ ਸੀ। ਕੌਮ ਦੇ ਲੋਕਾਂ ਨੇ, ਸਾਡੇ ਕੁਝ ਕੁ ਮੇਰੇ ਅਧਿਆਪਕ ਭਰਾ ਨੇ ਜਿਹੜੇ ਮੇਰੇ ਨਾਲ ਨਿੱਜੀ ਜੁੜੇ ਹੋਏ ਮਜ਼੍ਹਬੀ ਸਿੱਖ, ਬਠਿੰਡੇ ਤੋਂ ਨੇ, ਕੁਝ ਕੁਝ ਮਾਨਸਾ ਤੋਂ ਨੇ, ਉਹਨਾਂ ਨੇ ਇਹ ਸਿਰਫ ਮਦਦ ਭੇਜੀ ਸੀ ਜਦੋਂ ਮੈਂ ਜੇਲ੍ਹ 'ਚ ਬੈਠਾ ਸੀ। ਇੱਕ ਗਰੁੱਪ ਨੇ 13,000 ਰੁਪਈਆ ਮਦਦ ਭੇਜੀ ਸੀ। ਇੱਕ ਜਦੋਂ ਮੈਂ ਬਾਅਦ 'ਚ ਆਇਆ, ਮੇਰੇ ਦੋ ਦੋਸਤ ਆ ਕੇ 10,000 ਰੁਪਏ ਮੈਨੂੰ ਉਹ ਦੇ ਕੇ ਗਏ ਸੀ, ਜਦ ਕਿ ਮੇਰਾ ਲੱਖਾਂ ਰੁਪਈਆ ਲੱਗਿਆ ਸੀ। ਮੇਰਾ ਪਰਿਵਾਰ ਕਿੰਨਾ ਪਰੇਸ਼ਾਨ ਹੋਇਆ, ਮੇਰੀਆਂ ਛੋਟੀਆਂ ਛੋਟੀਆਂ ਬੇਟੀਆਂ ਨੇ, ਛੋਟਾ ਜਿਹਾ ਬੇਟਾ ਹੈ, ਹਨਾ। ਘਰ ਹਲੇ ਮੇਰੀ ਕੋਠੀ ਕਾਠੀ ਨਹੀਂ ਬਣੀ, ਸਿੰਪਲ ਦੋ ਕਮਰੇ ਨੇ ਆ, ਇੱਕ ਪਿੱਛੇ ਪੁਰਾਣਾ ਹੀ ਮਕਾਨ ਹੈ, ਹਲੇ ਹੁਣੀ ਬਣਾਇਆ, ਕਿਉਂਕਿ ਸਟੈਪ ਬਾਈ ਸਟੈਪ ਬਣਾ ਰਹੇ ਹਾਂ। ਇਸ ਕਰਕੇ ਅਸੀਂ ਤੁਹਾਡੇ ਤੇ ਤੁਹਾਡੇ ਪਸੰਦ ਦੀਆਂ ਵੀਡੀਓ ਤਾਂ ਬਣਾਵਾਂਗੇ ਜੇ ਤੁਸੀਂ ਸਾਨੂੰ ਸਹਾਇਤਾ ਕਰੋਗੇ, ਹਨਾ। ਸਾਡੇ ਬਹੁਤ ਸਾਰੇ NRI ਭਰਾ ਬੈਠੇ ਨੇ, ਕਈ ਬੰਦਿਆਂ ਨੇ ਕਿਹਾ ਵੀ ਅਸੀਂ ਤੁਹਾਨੂੰ ਪੈਸੇ ਦੇਵਾਂਗੇ ਜੀ, ਅਸੀਂ ਕੈਮਰੇ ਲੈ ਕੇ ਦੇਵਾਂਗੇ, ਅਸੀਂ ਐਂ ਕਰਾਂਗੇ, ਹਨਾ, ਪਰ ਮੁੜ ਕੇ ਫੋਨ ਵੀ ਨਹੀਂ ਚੱਕਦੇ, ਉਹ ਚੰਗਾ ਨਹੀਂ ਲੱਗਦਾ, ਹਨਾ। ਇਸ ਕਰਕੇ ਵੀਰੋ, ਜਿਹੜੇ ਮਜ਼ਦੂਰ ਭਰਾ ਨੇ ਸਾਡੇ ਜਾਂ ਸਾਡੇ ਆਮ ਨੌਜਵਾਨ ਨੇ, ਉਹ 50 ਰੁਪਏ, 100 ਰੁਪਈਆ ਪਾ ਦਿਆ ਕਰੋ, ਲਿਖ ਦਿਆ ਕਰੋ ਵੀ ਅਸੀਂ ਜੀ ਚੈਨਲ ਨੂੰ ਭੇਜ ਰਹੇ ਹਾਂ। ਜੇ ਅਸੀਂ ਮੋਰਚੇ ਵਾਸਤੇ ਭੇਜਦੇ ਹਾਂ ਤਾਂ ਉਹ ਅਲੱਗ ਲਿਖ ਦਿਆ ਕਰੋ, ਮੋਰਚੇ ਦਾ ਵੱਖਰਾ ਖਾਤਾ ਗਾ, ਉਹਦੇ ਵਿੱਚ ਪੈਸੇ ਪਾਤੇ। ਜੇ ਕਿਸੇ ਨੇ ਚੈਨਲ ਨੂੰ ਪੈਸੇ ਦੇਣੇ ਆ ਤਾਂ ਚੈਨਲ ਨੂੰ ਅਲੱਗ ਦੇ ਦੇ। ਇਹ ਇਸ ਤਰ੍ਹਾਂ ਕੰਮ ਚੱਲੂਗਾ। ਸੋ ਦੋਸਤੋ, ਇਸ ਕਰਕੇ ਮੈਂ ਗੁਜ਼ਾਰਿਸ਼ ਕਰਦਾ, ਜੇ ਤੁਸੀਂ ਆਤਮ ਨਿਰਭਰ ਮੀਡੀਆ ਚਾਹੁੰਦੇ ਹੋ, ਔਰ ਮੀਡੀਆ ਬਿਨਾਂ ਸਾਡੀ ਗੱਲ ਨਹੀਂ ਬਣਨੀ, ਅਸੀਂ ਤੁਹਾਡੇ ਲਈ ਕਈ ਤਰ੍ਹਾਂ ਦੇ ਪ੍ਰੋਗਰਾਮ ਲੈ ਕੇ ਆ ਰਹੇ ਹਾਂ। ਇਸ ਕਰਕੇ ਮੈਂ ਤੁਹਾਨੂੰ ਆਤਮ ਨਿਰਭਰ ਫੰਡ ਇਕੱਠਾ ਕਰਨ ਲਈ ਕਹਿ ਰਿਹਾ ਹਾਂ ਔਰ ਅਸੀਂ ਕਰਾਂਗੇ, ਤੁਹਾਨੂੰ ਨਾਲ ਨਾਲ ਕਰਕੇ ਦਿਖਾਵਾਂਗੇ। ਜਲਦੀ ਹੀ ਅਗਲੇ ਵੀਕ ਦੇ ਵਿੱਚ ਤੁਹਾਨੂੰ ਨਵਾਂ ਪ੍ਰੋਗਰਾਮ ਜਿਹੜਾ ਲਗਾਤਾਰ ਜਿਵੇਂ ਟੈਲੀਵਿਜ਼ਨ ਤੇ ਚੱਲਦਾ ਇਸ ਤਰ੍ਹਾਂ ਚੱਲੂਗਾ, ਪਰ ਉਹ ਸੋਹਣਾ ਤੇ ਜ਼ਿਆਦਾ ਜਿਹੜਾ ਸਟੈਂਡਰਡ ਦਾ ਹੋਵੇ, ਉਹ ਤੁਹਾਡੇ ਸਹਿਯੋਗ ਨਾਲ ਚੱਲੂਗਾ। ਅਸੀਂ ਜਿਵੇਂ ਡੰਗ ਲਾਉਣੇ ਆ ਆਪਦੇ ਕੈਮਰਿਆਂ ਨਾਲ, ਹੁਣ ਜਿੰਨੀ ਕੁ ਸਾਡੇ ਤੋਂ ਸਮਰੱਥਾ ਸੀ ਅਸੀਂ ਓਨਾ ਕੁ ਖਰਚਾ ਕਰ ਲਿਆ। ਇਸ ਤੋਂ ਬਾਅਦ ਜੇ ਤੁਸੀਂ ਅੱਛੀ ਕੁਆਲਿਟੀ ਦੇਖਣੀ ਚਾਹੁੰਦੇ ਹੋ, ਵਧੀਆ ਕੁਆਲਿਟੀ ਦੇ ਦੇਖਣੇ ਚਾਹੁੰਦੇ ਹੋ, ਚੰਗੇ ਟੈਕਨੀਸ਼ੀਅਨਾਂ ਦੀ ਸੇਵਾਵਾਂ ਲੈਣੀਆਂ ਚਾਹੁੰਦੇ ਹੋ, ਤਾਂ ਦੋਸਤੋ ਤੁਹਾਨੂੰ ਮਦਦ ਕਰਨੀ ਪੈਣੀ ਹੈ। ਨਹੀਂ ਤਾਂ ਫਿਰ ਮੇਰੀ ਆਵਾਜ਼ ਜਿਸ ਤਰ੍ਹਾਂ ਦੀ ਆਉਂਦੀ ਹੈ ਉਹਨੂੰ ਸੁਣ ਲਿਆ ਕਰੋ। ਮੈਂ ਆਪਦੇ ਤੌਰ ਤੇ ਜਿੰਨਾ ਕੁ ਬੋਲ ਸਕਦਾ ਬੋਲਦਾ ਗਾ, ਤੇ ਕਿਤੇ ਇਹ ਨਾ ਹੋਵੇ ਕਿ ਹੌਲੀ ਹੌਲੀ ਸਾਨੂੰ ਤੁਹਾਡਾ ਖਹਿੜਾ ਛੱਡ ਕੇ ਸਾਨੂੰ ਉਹਨਾਂ ਲੋਕਾਂ ਨਾਲ ਜਾ ਕੇ ਖੜਨਾ ਪੈ ਜੇ ਜਿਹੜੇ ਫਿਰ ਮਾਇਆ ਨਾਲ ਭਾਈ ਕੰਮ ਚਲਾਉਂਦੇ ਨੇ, ਕਿਉਂਕਿ ਮਾਇਆ ਬਿਨਾਂ ਵੀ। ਕਿਸੇ ਨੇ ਗੁਰੂ ਸਾਹਿਬ ਨੂੰ ਪੁੱਛਿਆ ਸੀ, ਦਸਮ ਪਾਤਸ਼ਾਹ ਨੂੰ, ਕਹਿੰਦੇ ਜੀ ਤੁਸੀਂ ਚਮਤਕਾਰ ਦਿਖਾਓ। ਉਹਨਾਂ ਨੇ ਕਿਰਪਾਨ ਦਿਖਾਈ, ਕਹਿੰਦੇ ਹਾਂ ਵੀ ਇਹ ਸਭ ਤੋਂ ਵੱਡਾ ਚਮਤਕਾਰ ਕਰਦੀ ਹੈ, ਦੁਸ਼ਮਣਾਂ ਨੂੰ ਸਿੱਧੇ ਕਰ ਦਿੰਦੀ ਹੈ, ਜਿਹਦੇ ਹੱਥ 'ਚ ਕਿਰਪਾਨ ਆ ਉਹਦੇ ਹੱਥ 'ਚ ਸਭ ਕੁਝ ਹੈ। ਕਹਿੰਦੇ ਜੀ ਕੋਈ ਹੋਰ ਚਮਤਕਾਰ ਦਿਖਾਓ, ਤਾਂ ਗੁਰੂ ਸਾਹਿਬ ਨੇ, ਦਸਮ ਪਾਤਸ਼ਾਹ ਨੇ ਪੈਸੇ ਦਿਖਾਏ, ਕਹਿੰਦੇ ਆਹ ਵੀ ਚਮਤਕਾਰ ਹੈ, ਕਹਿੰਦੇ ਇਹ ਵੀ ਬੜੇ ਵੱਡੇ ਵੱਡੇ ਚਮਤਕਾਰ ਕਰਦਾ। ਤਾਂ ਅਸੀਂ ਜਿਹੜੇ ਦੋਸ਼ ਲਾਉਂਦੇ ਆ ਸਾਡੇ ਨੇਤਾਵਾਂ ਤੇ, ਸਾਡੇ ਅਫਸਰਾਂ ਤੇ, ਹੁਣ ਆਪਾਂ ਗੱਲ ਕਰਦੇ ਹਾਂ ਸਾਡੇ ਜਿਹੜੇ 7 MLA ਨੇ, ਸਾਡੇ ਮਿਨਿਸਟਰ ਨੇ, ਉਹ ਬੋਲੇ ਨਹੀਂ। ਬੋਲਣ ਕਿਉਂ ਭਾਈ ਸਾਹਿਬ? ਅਸੀਂ ਤਾਂ ਉਹਨਾਂ ਦੀਆਂ ਰੈਲੀਆਂ 'ਚ ਵੀ ਨਹੀਂ ਜਾਂਦੇ, ਅਸੀਂ ਉਹਨਾਂ ਕੋਲੇ ਉਂਝ ਵੀ ਨਹੀਂ ਮਿਲਣ ਜਾਂਦੇ। ਜਿੰਨੇ ਗਰੁੱਪ ਜਾਂਦੇ ਨੇ, ਜਨਰਲ ਕਮਿਊਨਿਟੀ ਦੇ ਗਰੁੱਪ ਜਾਂਦੇ, ਉਹ ਵੱਡੇ ਵੱਡੇ ਬੁੱਕੇ ਵੀ ਲੈ ਕੇ ਜਾਂਦੇ, ਨਗਦ ਕੈਸ਼ ਵੀ ਲੈ ਕੇ ਜਾਂਦੇ, ਹੋਰ ਵੀ ਕੁਝ ਲੈ ਕੇ ਜਾਂਦੇ। ਅਸੀਂ ਤਾਂ ਆਪਣੇ ਗਰੁੱਪ ਦਾ ਕੋਈ 100-200 ਦਾ ਬੁੱਕਾ ਵੀ ਨਹੀਂ ਲੈ ਕੇ ਜਾਂਦਾ।
ਤਾਂ ਫਿਰ ਉਹ ਸਾਡੇ ਨਾਲ ਕਿੰਨਾ ਕੁ ਚਿਰ ਖੜਨਗੇ? 5 ਸਾਲ ਦਾ ਉਹਨਾਂ ਕੋਲ ਸਮਾਂ ਹੈ। 5 ਸਾਲਾਂ ਦੇ ਵਿੱਚ ਉਹਨਾਂ ਨੇ ਸਰਕਾਰ ਨਾਲ ਵੀ ਚੱਲਣਾ, ਆਪਦਾ ਵੀ ਕੰਮ ਚਲਾਉਣਾ ਤੇ ਜਿਨ੍ਹਾਂ ਨੇ ਉਹਨਾਂ ਨੂੰ ਪੈਸਾ ਲਾ ਕੇ ਐਮਐਲਏ ਬਣਾਇਆ, ਉਹਨਾਂ ਨੇ ਉਹਨਾਂ ਦਾ ਵੀ ਖਿਆਲ ਰੱਖਣਾ। ਔਰ ਦੂਜੀ ਗੱਲ, ਉਹਨਾਂ ਨੇ ਇੱਕ ਨੰਬਰ 'ਚ ਕੰਮ ਕਰਨਾ। ਤਾਂ ਫਿਰ ਉਹ ਸਾਡਾ ਧਿਆਨ ਨਹੀਂ ਦਿੰਦੇ, ਸਾਡੇ ਵੱਲ ਧਿਆਨ ਨਹੀਂ ਦਿੰਦੇ, ਸਾਡਾ ਸਮਾਜ ਨਹੀਂ ਜਦੋਂ ਧਿਆਨ ਦਿੰਦਾ। ਅਸੀਂ ਅੱਜ ਵੀ ਨਹੀਂ ਧਿਆਨ ਦੇ ਰਹੇ, ਅਸੀਂ ਸਿੱਖਣ ਵੀ ਨਹੀਂ ਜਾ ਰਹੇ। ਸੋ ਜ਼ਿਆਦਾ ਗੱਲਾਂ ਹੋ ਜਾਣਗੀਆਂ, ਬੇਨਤੀ ਪ੍ਰਵਾਨ ਕਰਿਓ। ਇੰਨੀ ਕੁ ਵੀਡੀਓ ਅੱਜ। ਅੱਜ ਦੀ ਵੀਡੀਓ ਸਪੈਸ਼ਲ ਵੱਧ ਤੋਂ ਵੱਧ ਲੋਕਾਂ ਤੱਕ ਵੰਡ ਦਿਓ ਤੇ ਜਿਹੜੇ ਮੈਂ ਸਾਡੇ ਲੀਡਰ ਸਾਹਿਬਾਨ ਨੂੰ ਗੁਜ਼ਾਰਿਸ਼ਾਂ ਕੀਤੀਆਂ, ਉਹ ਵੀ ਜਲਦੀ ਤੋਂ ਜਲਦੀ ਆਪਾਂ ਮੀਟਿੰਗ ਕਰਾਂਗੇ। ਕੱਲ ਨੂੰ ਵੀ ਆਪਾਂ ਆਵਾਂਗੇ ਧੂਰੀ। ਧੰਨਵਾਦ ਸਾਥੀ, thank you.